ਸਤਿ ਸ਼੍ਰੀ ਅਕਾਲ, ਇੱਕ ਵਾਰ ਫਿਰ ਤੋਂ Dainik Savera ਟੀਵੀ ਦੇ ਉੱਪਰ ਸਵਾਗਤ ਹੈ। ਗੱਲਬਾਤ ਕਰਾਂਗੇ ਅੱਜ ਪੰਜਾਬ ਦੀਆਂ ਤਿੰਨ ਅਹਿਮ ਸੀਟਾਂ ਦੇ ਬਾਰੇ। ਪਹਿਲੀ ਸੀਟ ਬਠਿੰਡਾ Lok Sabha ਹਲਕੇ ਦੀ ਔਰ ਦੂਸਰੀ ਅੰਮ੍ਰਿਤਸਰ ਦੀ ਔਰ ਤੀਸਰੀ ਜਲੰਧਰ Lok Sabha ਹਲਕਾ ਸੀਟ ਦੇ ਬਾਰੇ, ਕਿੱਥੇ ਅੱਜ ਕੀ ਕੀ ਖਾਸ ਰਹੇਗਾ। ਤੁਹਾਨੂੰ ਦੱਸ ਦਈਏ ਕਿ ਬਠਿੰਡਾ Lok Sabha ਹਲਕੇ ਤੋਂ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਚੋਣ ਮੁਹਿੰਮ ਦੀ ਅੱਜ ਆਗਾਜ਼ ਕਰਨਗੇ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਘਰ ਤੋਂ ਜਿਹੜਾ ਇਹ ਚੋਣ ਮੁਹਿੰਮ ਦੀ ਉਹ ਸ਼ੁਰੂਆਤ ਕਰਨਗੇ ਔਰ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਖੜਨ ਦੀ ਅਪੀਲ ਕਰਨਗੇ। ਜਿਸ ਤੋਂ ਬਾਅਦ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਸਾਬਕਾ ਜਿਹੜੇ ਅਕਾਲੀ ਦਲ ਲੀਡਰ ਸੀ ਤਲਬੀਰ ਸਿੰਘ ਗਿੱਲ ਅੱਜ ਪਹਿਲੀ ਪ੍ਰੈਸ ਕਾਨਫਰੰਸ ਕਰਨਗੇ। ਅਹਿਮ ਮੁੱਦਿਆਂ ਦੇ ਉੱਪਰ ਇਹ ਪ੍ਰੈਸ ਕਾਨਫਰੰਸ ਹੋਣੀ ਹੈ ਔਰ ਸੀਐਮ ਮਾਨ ਨੇ ਖੁਦ ਪਾਰਟੀ ਵਿੱਚ ਜੁਆਇਨ ਕਰਾਇਆ ਸੀ ਔਰ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਨਾਰਾਜ਼ ਚੱਲ ਰਹੇ ਸੀ ਤਲਬੀਰ ਸਿੰਘ ਗਿੱਲ। ਇਸ ਤੋਂ ਬਾਅਦ ਸੰਤੋਖ ਸਿੰਘ ਚੌਧਰੀ ਦੀ ਪਤਨੀ ਕਰਮਜੀਤ ਚੌਧਰੀ, ਜੋ ਕਿ ਕੁਝ ਦਿਨ ਪਹਿਲਾਂ ਹੀ bjp ਦੇ ਵਿੱਚ ਸ਼ਾਮਲ ਹੋਏ ਸੀ, ਉਹ ਪਹਿਲੀ ਜਲੰਧਰ ਦੇ ਵਿੱਚ ਆਪਣੀ ਅਹਿਮ ਪ੍ਰੈਸ ਕਾਨਫਰੰਸ ਕਰਨਗੇ ਔਰ ਅਹਿਮ ਮੁੱਦਿਆਂ ਉੱਪਰ ਗੱਲਬਾਤ ਉਹਨਾਂ ਵੱਲੋਂ ਕੀਤੀ ਜਾਣੀ ਹੈ। ਔਰ bjp ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਜਿਹੜੀ ਅਹਿਮ ਪ੍ਰੈਸ ਕਾਨਫਰੰਸ ਹੈ ਉਹ ਕਰਨਗੇ। ਵੀਹ ਅਪ੍ਰੈਲ ਨੂੰ ਕਰਮਜੀਤ ਚੌਧਰੀ bjp ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਬਠਿੰਡਾ ਸੀਟ ਦੀ ਗੱਲ ਕਰੀਏ, ਜਲੰਧਰ ਸੀਟ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਸੀਟ ਦੀ ਗੱਲ ਕਰੀਏ ਤਾਂ ਅਹਿਮ ਤਿੰਨ ਸੀਟਾਂ ਨੇ ਜਿੱਥੇ ਅੱਜ ਵੱਖ-ਵੱਖ ਪਾਰਟੀਆਂ ਦੇ ਲੀਡਰ ਆਪਣੀ ਸਿਆਸੀ ਜਿਹੜੀ ਭੂਮਿਕਾ ਨਿਭਾਉਣਗੇ। ਔਰ ਬਠਿੰਡਾ ਦੇ ਵਿੱਚ congress ਤੋਂ ਜਿਹੜੇ ਉਮੀਦਵਾਰ ਨੇ ਜੀਤ ਮਹਿੰਦਰ ਸਿੰਘ ਸਿੱਧੂ, ਉਹ ਸਿੱਧੂ ਮੂਸੇਵਾਲਾ ਦੇ ਘਰ ਤੋਂ ਅੱਜ ਆਪਣੇ ਚੋਣ ਮੁਹਿੰਮ ਦਾ ਆਗਾਜ਼ ਕਰਨਗੇ, ਵੱਡੇ ਕਾਫਲੇ ਦੇ ਵਿੱਚ ਉੱਥੇ ਪਹੁੰਚਣਗੇ ਔਰ ਲੋਕਾਂ ਨੂੰ ਨਾਲ ਜੋੜਨ ਦੀ ਅਪੀਲ ਕਰਨਗੇ। ਔਰ ਇਸ ਤੋਂ ਬਾਅਦ ਤਲਬੀਰ ਸਿੰਘ ਗਿੱਲ, ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਅਕਾਲੀ ਦਲ ਦੇ ਲੰਬਾ ਸਮਾਂ ਕੰਮ ਕੀਤਾ, ਫਿਰ ਬਹੁਤ ਲੰਬਾ ਦੇਰ ਨਾਰਾਜ਼ਗੀ ਚੱਲੀ, ਉਸ ਤੋਂ ਬਾਅਦ ਫਾਈਨਲੀ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੋਈ ਹੈ, ਸੀਐਮ ਮਾਨ ਨੇ ਕਰਵਾਈ ਹੈ ਔਰ ਵੱਡਾ ਜਿਹੜੀ ਮਜ਼ਬੂਤੀ ਹੈ ਅੰਮ੍ਰਿਤਸਰ ਸੀਟ ਤੋਂ ਆਮ ਆਦਮੀ ਪਾਰਟੀ ਨੂੰ ਮਿਲੀ। ਔਰ ਇਸ ਤੋਂ ਬਾਅਦ ਜੇਕਰ ਜਲੰਧਰ ਦੀ ਗੱਲ ਕਰੀਏ ਆਪਾਂ ਤਾਂ ਜਲੰਧਰ ਦੇ ਵਿੱਚ ਕਿਉਂਕਿ ਬੜਾ ਕਈ ਦਹਾਕਿਆਂ ਤੱਕ ਜਿਹੜਾ ਹੈ ਉਹ ਚੌਧਰੀ ਪਰਿਵਾਰ ਦਾ ਦਬਦਬਾ ਰਿਹਾ ਔਰ ਸਵਰਗੀ ਚੌਧਰੀ ਸੰਤੋਖ ਸਿੰਘ ਦੀ ਪਤਨੀ ਕਰਮਜੀਤ ਚੌਧਰੀ ਅੱਜ bjp ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਪਹਿਲੀ ਅਹਿਮ ਪ੍ਰੈਸ ਕਾਨਫਰੰਸ ਕਰਨਗੇ, ਕਈ ਵੱਡੇ ਖੁਲਾਸੇ ਹੋਣ ਦੀ ਵੀ ਉਮੀਦ ਹੈ। ਤਾਂ ਲਗਾਤਾਰ ਜਿਵੇਂ ਜਿਵੇਂ ਨਵੀਂ ਸਿਆਸੀ ਅਪਡੇਟ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਅਸੀਂ Dainik Savera ਟੀਵੀ ਉੱਪਰ ਦੱਸਾਂਗੇ ਕਿੱਥੇ ਕਿਹੜਾ ਲੀਡਰ ਅੱਜ ਕੀ ਕੁਝ ਕਰ ਰਿਹਾ, ਕਿਹੜੇ ਹਲਕੇ ਦੇ ਵਿੱਚ ਕੀ ਗਤੀਵਿਧੀ ਰਹਿਣੀ ਹੈ ਔਰ ਕਿੱਥੇ ਅੱਜ ਰੋਡ ਸ਼ੋਅ ਹੋਣਾ, ਕਿੱਥੇ ਅੱਜ ਜਿਹੜਾ ਹੈ ਲੋਕਾਂ ਨੂੰ ਸੰਬੋਧਨ ਕੀਤਾ ਜਾਣਾ, ਤਾਂ ਕਿਹੜੇ ਕਿਹੜੇ ਵੱਡੇ ਲੀਡਰ ਨੇ ਕਿਹੜੇ ਕਿਹੜੇ ਹਲਕੇ ਦੇ ਵਿੱਚ ਰਹਿਣਗੇ। ਪਲ ਪਲ ਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ Dainik Savera ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਇੱਕ ਵਾਰ ਫਿਰ ਤੋਂ Dainik Savera ਟੀਵੀ ਦੇ ਉੱਪਰ ਸਵਾਗਤ ਹੈ। ਗੱਲਬਾਤ ਕਰਾਂਗੇ ਅੱਜ ਪੰਜਾਬ ਦੀਆਂ ਤਿੰਨ ਅਹਿਮ ਸੀਟਾਂ ਦੇ ਬਾਰੇ। ਪਹਿਲੀ ਸੀਟ ਬਠਿੰਡਾ Lok Sabha ਹਲਕੇ ਦੀ ਔਰ ਦੂਸਰੀ ਅੰਮ੍ਰਿਤਸਰ ਦੀ ਔਰ ਤੀਸਰੀ ਜਲੰਧਰ Lok Sabha ਹਲਕਾ ਸੀਟ ਦੇ ਬਾਰੇ, ਕਿੱਥੇ ਅੱਜ ਕੀ ਕੀ ਖਾਸ ਰਹੇਗਾ। ਤੁਹਾਨੂੰ ਦੱਸ ਦਈਏ ਕਿ ਬਠਿੰਡਾ Lok Sabha ਹਲਕੇ ਤੋਂ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਚੋਣ ਮੁਹਿੰਮ ਦੀ ਅੱਜ ਆਗਾਜ਼ ਕਰਨਗੇ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਘਰ ਤੋਂ ਜਿਹੜਾ ਇਹ ਚੋਣ ਮੁਹਿੰਮ ਦੀ ਉਹ ਸ਼ੁਰੂਆਤ ਕਰਨਗੇ ਔਰ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਖੜਨ ਦੀ ਅਪੀਲ ਕਰਨਗੇ। ਜਿਸ ਤੋਂ ਬਾਅਦ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਸਾਬਕਾ ਜਿਹੜੇ ਅਕਾਲੀ ਦਲ ਲੀਡਰ ਸੀ ਤਲਬੀਰ ਸਿੰਘ ਗਿੱਲ ਅੱਜ ਪਹਿਲੀ ਪ੍ਰੈਸ ਕਾਨਫਰੰਸ ਕਰਨਗੇ। ਅਹਿਮ ਮੁੱਦਿਆਂ ਦੇ ਉੱਪਰ ਇਹ ਪ੍ਰੈਸ ਕਾਨਫਰੰਸ ਹੋਣੀ ਹੈ ਔਰ ਸੀਐਮ ਮਾਨ ਨੇ ਖੁਦ ਪਾਰਟੀ ਵਿੱਚ ਜੁਆਇਨ ਕਰਾਇਆ ਸੀ ਔਰ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਨਾਰਾਜ਼ ਚੱਲ ਰਹੇ ਸੀ ਤਲਬੀਰ ਸਿੰਘ ਗਿੱਲ। ਇਸ ਤੋਂ ਬਾਅਦ ਸੰਤੋਖ ਸਿੰਘ ਚੌਧਰੀ ਦੀ ਪਤਨੀ ਕਰਮਜੀਤ ਚੌਧਰੀ, ਜੋ ਕਿ ਕੁਝ ਦਿਨ ਪਹਿਲਾਂ ਹੀ bjp ਦੇ ਵਿੱਚ ਸ਼ਾਮਲ ਹੋਏ ਸੀ, ਉਹ ਪਹਿਲੀ ਜਲੰਧਰ ਦੇ ਵਿੱਚ ਆਪਣੀ ਅਹਿਮ ਪ੍ਰੈਸ ਕਾਨਫਰੰਸ ਕਰਨਗੇ ਔਰ ਅਹਿਮ ਮੁੱਦਿਆਂ ਉੱਪਰ ਗੱਲਬਾਤ ਉਹਨਾਂ ਵੱਲੋਂ ਕੀਤੀ ਜਾਣੀ ਹੈ ਔਰ bjp ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਜਿਹੜੀ ਅਹਿਮ ਪ੍ਰੈਸ ਕਾਨਫਰੰਸ ਹੈ ਉਹ ਕਰਨਗੇ। ਵੀਹ ਅਪ੍ਰੈਲ ਨੂੰ ਕਰਮਜੀਤ ਚੌਧਰੀ bjp ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਬਠਿੰਡਾ ਸੀਟ ਦੀ ਗੱਲ ਕਰੀਏ, ਜਲੰਧਰ ਸੀਟ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਸੀਟ ਦੀ ਗੱਲ ਕਰੀਏ ਤਾਂ ਅਹਿਮ ਤਿੰਨ ਸੀਟਾਂ ਨੇ ਜਿੱਥੇ ਅੱਜ ਵੱਖ-ਵੱਖ ਪਾਰਟੀਆਂ ਦੇ ਲੀਡਰ ਆਪਣੀ ਸਿਆਸੀ ਜਿਹੜੀ ਭੂਮਿਕਾ ਨਿਭਾਉਣਗੇ। ਔਰ ਬਠਿੰਡਾ ਦੇ ਵਿੱਚ congress ਤੋਂ ਜਿਹੜੇ ਉਮੀਦਵਾਰ ਨੇ ਜੀਤ ਮਹਿੰਦਰ ਸਿੰਘ ਸਿੱਧੂ, ਉਹ ਸਿੱਧੂ ਮੂਸੇਵਾਲਾ ਦੇ ਘਰ ਤੋਂ ਅੱਜ ਆਪਣੇ ਚੋਣ ਮੁਹਿੰਮ ਦਾ ਆਗਾਜ਼ ਕਰਨਗੇ, ਵੱਡੇ ਕਾਫਲੇ ਦੇ ਵਿੱਚ ਉੱਥੇ ਪਹੁੰਚਣਗੇ ਔਰ ਲੋਕਾਂ ਨੂੰ ਨਾਲ ਜੋੜਨ ਦੀ ਅਪੀਲ ਕਰਨਗੇ। ਔਰ ਇਸ ਤੋਂ ਬਾਅਦ ਤਲਬੀਰ ਸਿੰਘ ਗਿੱਲ, ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਅਕਾਲੀ ਦਲ ਦੇ ਲੰਬਾ ਸਮਾਂ ਕੰਮ ਕੀਤਾ, ਫਿਰ ਬਹੁਤ ਲੰਬਾ ਦੇ ਨਾਰਾਜ਼ਗੀ ਚੱਲੀ, ਉਸ ਤੋਂ ਬਾਅਦ ਫਾਈਨਲੀ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੋਈ ਹੈ, ਸੀਐਮ ਮਾਨ ਨੇ ਕਰਵਾਈ ਹੈ ਔਰ ਵੱਡਾ ਜਿਹੜੀ ਮਜ਼ਬੂਤੀ ਹੈ ਅੰਮ੍ਰਿਤਸਰ ਸੀਟ ਤੋਂ ਆਮ ਆਦਮੀ ਪਾਰਟੀ ਨੂੰ ਮਿਲੀ। ਔਰ ਇਸ ਤੋਂ ਬਾਅਦ ਜੇਕਰ ਜਲੰਧਰ ਦੀ ਗੱਲ ਕਰੀਏ ਆਪਾਂ ਤਾਂ ਜਲੰਧਰ ਦੇ ਵਿੱਚ ਕਿਉਂਕਿ ਬੜਾ ਕਈ ਦਹਾਕਿਆਂ ਤੱਕ ਜਿਹੜਾ ਹੈ ਉਹ ਚੌਧਰੀ ਪਰਿਵਾਰ ਦਾ ਦਬਦਬਾ ਰਿਹਾ ਔਰ ਸਵਰਗੀ ਚੌਧਰੀ ਸੰਤੋਖ ਸਿੰਘ ਦੀ ਪਤਨੀ ਕਰਮਜੀਤ ਚੌਧਰੀ ਅੱਜ bjp ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਪਹਿਲੀ ਅਹਿਮ ਪ੍ਰੈਸ ਕਾਨਫਰੰਸ ਕਰਨਗੇ, ਕਈ ਵੱਡੇ ਖੁਲਾਸੇ ਹੋਣ ਦੀ ਵੀ ਉਮੀਦ ਹੈ। ਤਾਂ ਲਗਾਤਾਰ ਜਿਵੇਂ ਜਿਵੇਂ ਨਵੀਂ ਸਿਆਸੀ ਅਪਡੇਟ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਅਸੀਂ Dainik Savera ਟੀਵੀ ਉੱਪਰ ਦੱਸਾਂਗੇ ਕਿੱਥੇ ਕਿਹੜਾ ਲੀਡਰ ਅੱਜ ਕੀ ਕੁਝ ਕਰ ਰਿਹਾ, ਕਿਹੜੇ ਹਲਕੇ ਦੇ ਵਿੱਚ ਕੀ ਗਤੀਵਿਧੀ ਰਹਿਣੀ ਹੈ ਔਰ ਕਿੱਥੇ ਅੱਜ ਰੋਡ ਸ਼ੋਅ ਹੋਣਾ, ਕਿੱਥੇ ਅੱਜ ਜਿਹੜਾ ਹੈ ਲੋਕਾਂ ਨੂੰ ਸੰਬੋਧਨ ਕੀਤਾ ਜਾਣਾ, ਤਾਂ ਕਿਹੜੇ ਕਿਹੜੇ ਵੱਡੇ ਲੀਡਰ ਨੇ ਕਿਹੜੇ ਕਿਹੜੇ ਹਲਕੇ ਦੇ ਵਿੱਚ ਰਹਿਣਗੇ, ਪਲ ਪਲ ਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਤੁਸੀਂ ਬਣੇ ਰਹੋ Dainik Savera ਟੀਵੀ ਦੇ ਨਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।